ਗੁਰਮੁਖ ਪਿਆਰਿਓ, ਆਪਾਂ ਅੱਜ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਦੀਵਾਲੀ ਦੀ ਰਾਤ ਜਾਦੂ ਟੂਣੇ ਤੋਂ ਕਿਵੇਂ ਬਚਣਾ ਹੈ? ਬਹੁਤ ਵੱਡਾ ਸਵਾਲ ਹੈ ਸਾਧ ਸੰਗਤ। ਜਿਵੇਂ ਜਿਵੇਂ ਹੁਣ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਉਵੇਂ ਉਵੇਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਹਾਈਲਾਈਟ ਹੋ ਰਹੀਆਂ ਨੇ, ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan T V channel subscribe ਕਰ ਲਿਓ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦੀਵਾਲੀ ਦੇ ਸਮੇਂ ਦੇ ਵਿੱਚ ਮੰਨਿਆ ਜਾਂਦਾ ਹੈ, ਬਹੁਤੇ ਲੋਕ ਮੰਨਦੇ ਨੇ ਕਿ ਇਹ ਰਾਤ ਆਤਮਿਕ ਤੌਰ ਤੇ ਬਹੁਤ ਤਾਕਤਵਰ ਹੁੰਦੀ ਹੈ। ਕੁਝ ਥਾਵਾਂ ਤੇ ਲੋਕ ਇਹ ਗੱਲ ਵੀ ਕਹਿੰਦੇ ਨੇ, ਸਾਧ ਸੰਗਤ, ਕੁਝ ਥਾਵਾਂ ਤੇ ਜਿਹੜੇ ਲੋਕ ਰਹਿੰਦੇ ਨੇ ਉਹ ਇਹ ਵੀ ਕਹਿੰਦੇ ਨੇ ਕਿ ਜਿਸ ਦਿਨ ਜਾਦੂ ਟੂਣਿਆਂ ਦੀਆਂ ਕਾਰਵਾਈਆਂ ਵੀ ਹੋ ਸਕਦੀਆਂ ਨੇ। ਕਹਿੰਦੇ ਪਰ ਸੱਚ ਇਹ ਹੈ ਕਿ ਜੇ ਮਨੁੱਖ ਦਾ ਮਨ ਮਜ਼ਬੂਤ ਹੈ, ਭਰੋਸੇ ਵਾਲਾ ਹੈ, ਰੱਬ ਨਾਲ ਜੁੜਿਆ ਹੋਇਆ ਹੈ, ਅਕਾਲ ਪੁਰਖ ਤੇ ਭਰੋਸਾ ਰੱਖਣ ਵਾਲਾ ਹੈ, ਕੋਈ ਵੀ ਨਕਾਰਾਤਮਕ ਤਾਕਤ ਉਸ ਦਾ ਕੁਝ ਨਹੀਂ ਵਿਗਾੜ ਸਕਦੀ, ਜੇ ਉਹ ਸਿੱਧਾ ਡਾਇਰੈਕਟ ਹੀ ਅਕਾਲ ਪੁਰਖ ਨਾਲ ਜੁੜਿਆ ਹੋਇਆ ਹੈ। ਹੇਠਾਂ ਕੁਝ ਮੈਂ ਪਹਿਲਾਂ ਵੀ ਚੀਜ਼ਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ, ਜਿਵੇਂ ਆਪਾਂ ਸਮਝਦੇ ਹਾਂ ਨਾ ਵੀ ਇਸ ਤੋਂ ਹੇਠਾਂ ਕੁਝ ਹੁੰਦੀਆਂ ਨੇ ਚੀਜ਼ਾਂ, ਉਹ ਹੁੰਦੀਆਂ ਨੇ ਜਿਵੇਂ ਹੇਠਲੇ ਪੱਧਰ ਦੀਆਂ ਗੱਲਾਂ, ਕੁਝ ਦੇਹਾਂ ਨਾਲ ਜੁੜੇ ਹੋਏ ਨੇ। ਕੋਈ ਕਹਿੰਦਾ ਜੀ ਤੇਰੇ ਤੇ ਤਾਂ ਕਿਸੇ ਨੇ ਕੁਝ ਕਰਾਤਾ, ਤੇਰੇ ਲਈ ਇੰਝ ਕਰਨਾ ਪਊ, ਤੇਰੇ ਲਈ ਇੰਝ ਕਰ, ਸਾਡੇ ਵਾਲਾ ਲਾਣਾ ਵੀ ਕਰਨ ਲੱਗ ਪਿਆ ਵੀ ਤੇਰੇ ਲਈ ਪਾਠ ਕਰਾਂਗੇ। ਇਹ ਨਹੀਂ ਕਹਿੰਦੇ ਤੂੰ ਪਾਠ ਕਰ, ਤੇਰੇ ਲਈ ਅਸੀਂ ਪਾਠ ਕਰਾਂਗੇ, ਸਾਨੂੰ ਪੈਸੇ ਦੇ। ਫਿਰ ਪੈਸੇ ਨਹੀਂ ਨਾ ਬਣਦੇ, ਜਿਹੜੇ ਕਰਦੇ ਨੇ ਤਾਂ ਉਹਨਾਂ ਨੂੰ ਗੱਲ ਬੁਰੀ ਲੱਗੂਗੀ ਮੇਰੀ। ਚਲੋ ਖੈਰ, ਬੇਨਤੀ ਕਰਾਂ ਵੀ ਦੀਵਾਲੀ ਤੇ ਆਮ ਦਿਨਾਂ ਦੇ ਵਿੱਚ ਜਾਦੂ ਟੋਣੇ ਜਾਂ ਨਕਾਰਾਤਮਕ ਜਿਹੜੇ ਪ੍ਰਭਾਵ ਨੇ ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ? ਜਿਵੇਂ ਹੁਣ ਆਮ ਤੌਰ ਤੇ ਦੱਸਿਆ ਜਾਂਦਾ ਸਾਨੂੰ, ਪਤਾ ਕੀ ਕਿਹਾ ਜਾਂਦਾ? ਦੀਵਾਲੀ ਤੇ ਜਾਦੂ ਟੋਣੇ ਤੋਂ ਬਚਣ ਦੇ ਉਪਾਅ। ਕਹਿੰਦੇ ਰੱਬ ਦਾ ਸਿਮਰਨ ਤੇ ਪਾਠ ਸਭ ਤੋਂ ਵੱਡਾ ਹਥਿਆਰ ਭਗਤੀ ਹੈ, ਇਹ ਗੱਲ ਮੰਨਣ ਯੋਗ ਹੈ ਜੀ। ਦੀਵਾਲੀ ਵਾਲੀ ਰਾਤ ਘਰ ਦੇ ਅੰਦਰ ਦੇ ਵਿੱਚ ਦੀਵੇ ਆਪਾਂ ਜਗਾਉਂਦੇ ਹਾਂ, ਗੁਰਬਾਣੀ ਦਾ ਪਾਠ ਕਰੀਏ। ਜਿਹੜੇ ਵੀਰ ਨੇ ਸਾਡੇ ਹਿੰਦੂ ਭਰਾ, ਉਹ ਗਾਇਤਰੀ ਮੰਤਰ ਦਾ ਜਾਪ ਕਰਨ ਕਰਨ ਘਰ ਦੇ ਵਿੱਚ, ਘਰ ਦੇ ਵਿੱਚ ਨਿਤਨੇਮ ਪਾਠ ਜਾਂ ਭਜਨ ਹੁੰਦਾ ਰਹੇ, ਉੱਥੇ ਨਕਾਰਾਤਮਕ ਤਾਕਤਾਂ ਬਿਲਕੁਲ ਨਹੀਂ ਟਿਕ ਸਕਦੀਆਂ। ਘਰ ਦੀ ਸਫਾਈ ਅਤੇ ਚਾਨਣ, ਦੀਵਾਲੀ ਤੋਂ ਪਹਿਲਾਂ ਘਰ ਪੂਰੀ ਤਰ੍ਹਾਂ ਸਾਫ਼ ਕਰੋ। ਹਨੇਰੇ ਜਿਹੜੇ ਨੇ ਕੋਨੇ, ਜਿਵੇਂ ਕਿ ਸਟੋਰ ਰੂਮ, ਛੱਤ ਜਾਂ ਆਂਗਣ ਦੇ ਵਿੱਚ ਵੀ ਦੀਵੇ ਲਾਈਟਾਂ ਜ਼ਰੂਰ ਜਗਾਓ। ਚਾਨਣ ਆਪਣੇ ਆਪ ਨਕਾਰਾਤਮਕ ਊਰਜਾ ਨੂੰ ਖਤਮ ਕਰਦਾ ਆ। ਨਮਕ ਅਤੇ ਪਾਣੀ ਦਾ ਟੋਟਕਾ, ਇੱਕ ਬਾਲਟੀ ਵਿੱਚ ਪਾਣੀ ਵਿੱਚ ਥੋੜ੍ਹਾ ਸਾ ਨਮਕ ਪਾਓ ਅਤੇ ਉਸ ਨਾਲ ਘਰ ਦੇ ਵਿੱਚ ਪੋਚਾ ਲਗਾਓ। ਇਹ ਪ੍ਰਕਿਰਿਆ ਘਰ ਦੀਆਂ ਨਕਾਰਾਤਮਕ ਤਾਕਤਾਂ ਨੂੰ ਖਤਮ ਕਰਦਾ ਆ।
ਨਿੰਬੂ ਤੇ ਲਾਲ ਮਿਰਚ, ਤੇ ਇਹ ਚੀਜ਼ਾਂ ਇਹ ਆਮ ਚੀਜ਼ਾਂ ਨੇ ਜਿਹਨੂੰ ਮੰਨਿਆ ਜਾਂਦਾ ਹੈ, ਤੁਲਸੀ ਦਾ ਪੌਂਦਾ ਤੇ ਹੋਰ ਜਿਹੜੀਆਂ ਚੀਜ਼ਾਂ ਨੇ। ਪਰ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਬੰਦਾ ਰੱਬ ਨਾਲ ਜੁੜਿਆ ਹੋਇਆ, ਜਿਹੜਾ ਸਤਿਗੁਰੂ ਮਹਾਰਾਜ ਨਾਲ ਜੁੜਿਆ ਹੋਇਆ, ਜਿਹੜਾ ਬਾਣੀ ਪੜ੍ਹਦਾ, ਜਿਹੜਾ ਇਹ ਗੱਲ ਇਹ ਗੱਲ ਕਹਿੰਦਾ ਨਾ, ਰੋਜ਼ ਬਾਣੀ ਪੜ੍ਹਦਾ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ, ਤੇ ਉਹਨੂੰ ਕੋਈ ਚੀਜ਼ ਨਹੀਂ ਹੋ ਸਕਦੀ ਸਾਧ ਸੰਗਤ। ਭਾਵੇਂ ਕਿੰਨੇ ਮਰਜ਼ੀ ਕੋਈ ਕਾਲੇ ਪੀਲੇ ਸਾਰੇ ਜਾਦੂ ਕਰਕੇ ਵੇਖ ਲਏ, ਉਹਦੇ ਤੇ ਜਾਦੂ ਟੋਣਾ ਚੱਲ ਹੀ ਨਹੀਂ ਸਕਦਾ। ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਹੋ ਜਾਏ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੋ ਜਾਏ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਜਾਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਰਹਿਮਤ ਦੇ ਨਾਲ ਜੁੜ ਜਾਏ, ਤੇ ਉਹਨੂੰ ਕੋਈ ਵੀ ਜਿਹੜਾ ਹੈ ਹਿਲਾ ਨਹੀਂ ਸਕਦਾ। ਸਾਧ ਸੰਗਤ, ਸਤਿਗੁਰੂ ਮਹਾਰਾਜ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਹੁਣ ਯਾਦ ਰੱਖਿਓ ਵੀ ਜਿਹੜਾ ਗੁਰੂ ਦਾ ਹੋ ਜਾਏ, ਜਿਹੜਾ ਪਾਤਸ਼ਾਹ ਦਾ ਹੋ ਜਾਏ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਹੋ ਜਾਏ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਜਾਏ ਤੇ ਪਿਆਰਿਓ ਗੁਰਬਾਣੀ ਤੇ ਭਰੋਸਾ ਰੱਖੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹੇ, ਮੇਰੇ ਸਤਿਗੁਰੂ ਜੀ ਹਮੇਸ਼ਾ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਦਇਆਵਾਨ ਹੋ ਜਾਂਦੇ ਨੇ। ਸੋ ਪਿਆਰਿਓ ਇਹ ਯਾਦ ਰੱਖਿਓ ਵੀ ਬਾਣੀ ਹੀ ਸਭ ਕੁਝ ਹੈ। ਗੁਰਬਾਣੀ ਇਸ ਜੱਗ ਮਹਿ ਚਾਨਣ, ਕਰਮ ਵਸੈ ਮਨ ਆਏ। ਬਸ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ ਜੀ। ਸੋ ਦੀਵਾਲੀ ਦੇ ਦਿਨਾਂ 'ਚ ਇੱਕ ਇੱਕ ਦੂਜੇ ਨਾਲ ਆਪਾਂ ਖੁਸ਼ੀਆਂ ਵੰਡੀਏ, ਗੁਰੂ ਘਰ ਜਾਈਏ, ਗੁਰਬਾਣੀ ਨੂੰ ਪੜ੍ਹੀਏ, ਪਾਠ ਕਰੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਸਤਿਗੁਰੂ ਮਹਾਰਾਜ ਸਾਡਾ ਕੱਖ ਵੀ ਜਿਹੜਾ ਹੈ ਵਿਗੜਨ ਨਹੀਂ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।